ਸਾਥੀਓ, ਮੈਂ SK Sunet, founder ITA, India's Transformation Association, ਉਸ ਵੱਲੋਂ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਕੁਝ ਦਿਨ ਪਹਿਲਾਂ ਮੇਰੇ ਕੋਲ ਇੱਕ ਪੇਰੈਂਟਸ ਆਏ ਆਪਣੇ ਬੱਚਿਆਂ ਨਾਲ ਔਰ ਉਹ ਇਸ ਗੱਲ ਤੇ ਮੇਰੇ ਨਾਲ ਸਲਾਹ ਕਰ ਰਹੇ ਸੀ, ਡਿਸਕਸ਼ਨ ਕਰ ਰਹੇ ਸੀ ਕਿ ਅਸੀਂ ਆਪਣੇ ਬੱਚੇ ਨੂੰ ਕਿੱਥੇ ਪੜ੍ਹਾਈਏ, ਕਿਸ ਕਾਲਜ 'ਚ ਪੜ੍ਹਾਈਏ, ਜਿਹੜਾ ਘਰ ਦੇ ਨਜ਼ਦੀਕ ਆ ਜਾਂ ਕਾਲਜ ਹੈ ਜਿਹੜਾ ਅੱਛਾ ਆ, ਦੂਰ ਆ। ਤੇ ਮੈਂ ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਕਿ ਤੁਸੀਂ ਇਹ ਨਾ ਵੇਖੋ ਵੀ ਜਿਹੜਾ ਕਾਲਜ ਆ ਉਹ ਤੁਹਾਡੇ ਘਰ ਦੇ ਨਜ਼ਦੀਕ ਆ ਕਿ ਦੂਰ ਆ। ਤੁਸੀਂ ਇਹ ਦੇਖੋ ਵੀ ਜਿਹੜਾ ਵੀ ਸਬਜੈਕਟ ਤੁਸੀਂ ਆਪਣੇ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਆ, ਜਿੱਦਾਂ ਕਿ ਉਹ ਬੀਕਾਮ ਪੜ੍ਹਾਉਣਾ ਚਾਹੁੰਦੇ ਸੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਨਾ ਦੇਖੋ ਵੀ ਬੀਕਾਮ ਸਭ ਤੋਂ ਲਾਗੇ ਕਿਹੜੇ ਕਾਲਜ 'ਚ ਪੜ੍ਹਾਈ ਜਾਂਦੀ ਹੈ, ਤੁਸੀਂ ਇਹ ਦੇਖੋ ਵੀ ਬੀਕਾਮ ਜਿਹੜੀ ਆ ਇੱਥੇ ਸਭ ਤੋਂ ਅੱਛੀ ਕਿਸ ਕਾਲਜ 'ਚ ਪੜ੍ਹਾਈ ਜਾਂਦੀ ਹੈ। ਤੁਸੀਂ ਉਸ ਕਾਲਜ 'ਚ ਆਪਣੇ ਬੱਚੇ ਨੂੰ ਪੜ੍ਹਾਓ, ਭਾਵੇਂ ਉਹ ਥੋੜ੍ਹਾ ਦੂਰ ਵੀ ਹੋਵੇ। ਇਹ ਕੋਈ ਇੰਨਾ ਵੱਡਾ ਇਸ਼ੂ ਨਹੀਂ ਹੈਗਾ। ਅੱਜ ਦੇ ਟਾਈਮ ਸਾਡੇ ਕੋਲ ਫੋਨ ਆ, ਆਉਣ ਜਾਣ ਦੇ ਸਾਧਨ ਆ ਅੱਗੇ ਨਾਲੋਂ ਬਹੁਤ ਜ਼ਿਆਦਾ। ਇਸ ਕਰਕੇ ਦੂਰ ਹੋਣਾ ਕੋਈ ਇੰਨਾ ਵੱਡਾ ਮਸਲਾ ਨਹੀਂ ਹੈਗਾ। ਅਸਲ ਕੁਐਸਚਨ ਇਹ ਆ, ਸਵਾਲ ਇਹ ਆ ਵੀ ਪੜ੍ਹਾਈ ਕਿੱਥੇ ਅੱਛੀ ਦਿੱਤੀ ਜਾਂਦੀ ਆ। ਤੇ ਮੈਂ ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਔਰ ਉਹ ਪੇਰੈਂਟਸ ਜਿਹੜੇ ਆ, ਮਾਂ-ਬਾਪ ਬੱਚੇ ਦੇ, ਬਹੁਤ ਮੇਰੀ ਇਸ ਗੱਲ ਤੋਂ ਸਹਿਮਤ ਹੋਏ, ਉਹ ਐਗਰੀ ਹੋਏ ਕਿ ਤੁਹਾਡੀ ਇਹ ਗੱਲ ਸਹੀ ਆ। ਤੇ ਮੈਂ ਇਹ ਸੋਚਿਆ ਵੀ ਕਿਉਂਕਿ ਉਹਨਾਂ ਨੂੰ ਤਾਂ ਇਹ ਗੱਲ ਮੈਂ ਦੱਸੀ ਆ, ਪਰ ਇਹ ਜਿਹੜਾ ਇੱਕ ਸਵਾਲ ਆ ਜਾਂ ਇਦਾਂ ਇਸ ਗੱਲ ਤੇ ਬਹੁਤ ਸਾਰੇ ਪੇਰੈਂਟਸ ਆ, ਉਹ ਸੋਚਦੇ ਰਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਜਿਹੜਾ ਸਬਜੈਕਟ ਪੜ੍ਹਾਉਣਾ ਆ, ਬੱਚੇ ਪੜ੍ਹਨਾ ਚਾਹੁੰਦੇ ਆ, ਅਸੀਂ ਕਿੱਥੇ ਪੜ੍ਹਾਈਏ, ਕਾਲਜ ਲਾਗੇ ਦਾ ਕਾਲਜ ਠੀਕ ਰਹੇਗਾ ਕਿ ਦੂਰ ਭੇਜੀਏ। ਤੇ ਮੈਂ ਸੋਚਿਆ ਵੀ ਇਹ ਗੱਲ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਆ ਤਾਂ ਕਿ ਹੋਰ ਸਾਰੇ ਪੇਰੈਂਟਸ ਨੂੰ ਵੀ ਇਸ ਗੱਲ ਬਾਰੇ ਮੈਂ ਆਪਣੇ ਵਿਚਾਰ ਸਾਂਝੇ ਕਰ ਸਕਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ, ਪੇਰੈਂਟਸ ਨੂੰ, ਜੋ ਬੱਚਿਆਂ ਨੂੰ ਸਕੂਲਾਂ ਤੋਂ ਬਾਅਦ, 12th ਤੋਂ ਬਾਅਦ ਕਾਲਜ 'ਚ, ਯੂਨੀਵਰਸਿਟੀ 'ਚ ਪੜ੍ਹਾਉਣਾ ਚਾਹੁੰਦੇ ਆ, ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਤੁਸੀਂ ਇਹ ਨਾ ਦੇਖੋ ਵੀ ਕਾਲਜ ਜਾਂ ਯੂਨੀਵਰਸਿਟੀ ਤੁਹਾਡੇ ਘਰ ਦੇ ਕਿੰਨੇ ਨਜ਼ਦੀਕ ਆ। ਤੁਸੀਂ ਇਹ ਦੇਖੋ ਕਿ ਤੁਸੀਂ ਆਪਣੇ ਬੱਚੇ ਨੂੰ ਚਾਹੇ ਕਮਰਸ ਪੜ੍ਹਾਉਣੀ ਆ, ਸਾਇੰਸ ਪੜ੍ਹਾਉਣੀ ਆ, ਆਰਟਸ ਪੜ੍ਹਾਉਣੀ ਆ, ਕੋਈ ਵੀ ਸਬਜੈਕਟ ਪੜ੍ਹਾਉਣਾ, ਉਹ ਸਬਜੈਕਟ ਸਭ ਤੋਂ ਅੱਛਾ ਕਿਹੜੇ ਕਾਲਜ ਜਾਂ ਯੂਨੀਵਰਸਿਟੀ 'ਚ ਪੜ੍ਹਾਇਆ ਜਾਂਦਾ। ਔਰ ਜੇ ਉਹ ਕਾਲਜ ਜਾਂ ਯੂਨੀਵਰਸਿਟੀ ਤੁਹਾਡੇ ਤੋਂ ਦੂਰ ਵੀ ਆ ਤੇ ਤੁਸੀਂ ਉੱਥੇ ਵੀ ਆਪਣੇ ਬੱਚਿਆਂ ਨੂੰ ਘੱਲੋ, ਕੋਈ ਐਡੀ ਦਿੱਕਤ ਨਹੀਂ ਆ। ਜੇ ਬਹੁਤ ਹੀ ਜ਼ਿਆਦਾ ਦੂਰ ਆ ਤਾਂ ਹੋਸਟਲ ਬਣੇ ਆ, ਬਹੁਤ ਸਾਰੇ ਬੱਚੇ ਵਿਦੇਸ਼ਾਂ ਤੱਕ ਪੜ੍ਹਨ ਜਾਂਦੇ ਆ ਤੇ ਇੰਡੀਆ 'ਚ ਵੀ ਜੇ ਸਾਨੂੰ ਕਿਸੇ ਹੋਰ ਸਟੇਟ 'ਚ ਵੀ ਜਾਣਾ ਪੈ ਜਾਏ ਪੜ੍ਹਨ ਵਾਸਤੇ, ਪਰ ਉੱਥੇ ਪੜ੍ਹਾਈ ਅੱਛੀ ਹੋਵੇ ਤਾਂ ਸਾਨੂੰ ਬੱਚਿਆਂ ਨੂੰ ਉੱਥੇ ਘੱਲਣਾ ਚਾਹੀਦਾ। ਤੇ ਇਸ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ, ਜੋ ਇਨਫੋਰਮੇਸ਼ਨ ਅਸੀਂ ਸਾਂਝੀ ਕੀਤੀ ਹੈ, ਉਹ ਅੱਛੀ ਲੱਗੇਗੀ। ਤੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ, ਤਾਂ ਕਿ ਇਹ ਮੈਸੇਜ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੁਹਾਡਾ ਬਹੁਤ ਬਹੁਤ thank you, ਧੰਨਵਾਦ।